ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਈ ਅੱਜ ਸਾਡੇ ਰੋਪੜ ਗੁਰਦੁਆਰਾ ਭੱਠਾ ਸਾਹਿਬ ਦੂਜਾ ਦੀਵਾਨ ਹੈ ਬਾਈ। ਸਾਡੇ ਮੰਡੀ ਵਿੱਚ ਦੇਖੋ ਫੁੱਲ ਰੌਣਕਾਂ ਲੱਗੀਆਂ ਪਈਆਂ ਅੱਜ, ਗੱਡੀਓ ਗੱਡੀ ਖੜੀ ਆ। ਸਾਡਾ ਬਾਬਲਾ ਬਾਈ। ਹੋਰ ਪਵਨ ਵੀਰੇ ਠੀਕ ਠਾਕ?
ਕਿਆ ਹਾਲ ਆ ਬਾਈ? ਵਧੀਆ।
ਅੱਜ ਰੌਣਕ ਮੇਲਾ ਪੂਰਾ ਰੋਪੜ ਮਾ ਦੇਖ ਲੈ।
ਹਾਂ, ਦੇਖ ਲੈ, ਭਰੀ ਪਈ ਪਾਰਕਿੰਗ।
ਹੈਂ ਪੂਰਾ ਬਾਈ। ਅਸੀਂ ਗੱਡੀਆਂ ਪਾਰਕ ਕਰਾਈਆਂ ਬਾਈ ਅੱਜ ਉਰੇ। ਅੱਜ ਸਾਡੀ ਡਿਊਟੀ ਇੱਧਰ ਹੀ ਦੀ ਅੱਜ,
ਜਗ੍ਹਾ ਨਹੀਂ ਹੈਗੀ ਲੰਘਣੇ ਨੂੰ ਦੇਖ।
ਜਗ੍ਹਾ ਨਹੀਂ ਹੈ ਬਾਈ ਕਿਤੇ ਵੀ। ਤੇ ਇੱਧਰ ਸਾਡੇ ਛਿੰਝ ਚੱਲ ਰਹੀ ਆ ਬਾਈ। ਆਪਣੇ ਛਿੰਝ ਦੇਖੀ ਕਿ ਨਹੀਂ?
ਨਹੀਂ, ਗਿਆ ਨਹੀਂ ਯਾਰ।
ਗਿਆ ਨਹੀਂ? ਤੇ ਟਰੈਕਟਰ ਦਿਖਾ ਦਈਏ ਬਾਈ ਆਪਾਂ।
ਟਰੈਕਟਰ ਦੇਖੋ।
ਤੇ ਆਪਣੇ ਕੋਲ ਬਾਈ ਟਰੈਕਟਰ ਆਇਆ ਜੀ ਮਹਿੰਦਰਾ ਦੋ ਸੌ ਪਝੱਤਰ। ਆਪਣੇ ਦੇ ਤਾਂ ਟਰੈਕਟਰ ਸਾਫ਼ ਹੈ,
ਸਾਫ਼ ਆ ਯਾਰ।
ਓਕੇ ਆ, ਅੱਜੇ ਵੀਰੇ ਅੱਜੇ।
ਅੱਜ ਆਇਆ ਇਹ।
ਤੇ ਬਾਈ ਗੱਲ ਕਰੀਏ ਮਾਡਲ ਦੀ ਤਾਂ ਹੈਗਾ ਮਾਡਲ ਦੋ ਉੱਨੀ ਸੌ ਸਤਾਨਵੇਂ। ਇਹ ਬਾਈ ਹਾਈ ਸਪੀਡ ਵਾਲਾ ਟਰੈਕਟਰ ਹੈ। ਆਪਣੇ ਵੀਰੇ ਟਰੈਕਟਰ ਪਹਿਲੇ ਮਾਲਕ ਦੇ ਘਰ ਤੇ ਆਇਆ ਹੈ।
ਮਾਡਲ ਕਿਹੜਾ ਇਹ?
ਹੈਂ ਸਤਾਨਵੇਂ ਹੈ ਵੀਰੇ, ਸਤਾਨਵੇਂ।
ਕਿਹੜਾ ਮਾਡਲ ਆ?
ਇਹ ਟਰੈਕਟਰ ਪਹਿਲੇ ਮਾਲਕ ਦੇ ਘਰ ਤੇ ਆਏ ਵੀਰੇ, ਇਹ ਫਸਟ ਓਨਰ ਤੇ ਬਾਈ।
ਟਰੈਕਟਰ ਸਾਂਭਿਆ ਵਾ ਲੱਗਦਾ।
ਸਾਡੇ ਲੋਕਲੇ ਪਿੰਡ ਪੈਂਦਾ, ਰੋਪੜ ਦਾ ਨੰਬਰ ਹੈ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਪੈਂਹਠ ਕੁ ਪੈਸੇ ਟਾਇਰ ਆ ਬਾਈ, ਹੈਗੇ ਰਬੜ ਵਾਲੇ ਆ। ਠੀਕ ਹੈ ਜੀ। ਤੇ ਟਾਇਰ ਰਬੜ ਵਾਲੇ ਆ। ਮੁਰਲੇ ਟਾਇਰਾਂ ਤੇ ਬਾਈ, ਮੁਰਲੇ ਟਾਇਰ ਤਕਰੀਬਨ ਹੈਗੇ ਆ ਪੈਂਤੀ ਕੁ ਪੈਸੇ, ਤੀਹ ਪੈਂਤੀ ਪੈਸੇ। ਪਿਛਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ। ਠੀਕ ਹੈ ਜੀ। ਜੇਕੇ ਤੇ ਦੇ ਟਾਇਰਾਂ ਤੇ ਰਬੜ ਹੋਈ ਹੋਈ ਆ, ਰਬੜ ਵਧੀਆ ਹੋਈ ਹੋਈ ਆ ਬਾਈ ਦੇਖੋ। ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਬਾਈ ਰੰਗ ਦੀ, ਰੰਗ ਸਾਰਾ ਹੀ ਜੈਨੂਨ ਆ ਟਰੈਕਟਰ ਦਾ। ਠੀਕ ਹੈ ਜੀ। ਜਿਵੇਂ ਦਾ ਕੰਪਨੀ ਚੋਂ ਆਇਆ ਹੋਇਆ ਟਰੈਕਟਰ ਉੱਦਾਂ ਹੀ ਆ, ਕਿਤੇ ਰੰਗ ਪੇਂਟ ਦੀ ਹੋਇਆ ਤਾਂ ਟਰੈਕਟਰ ਦੀ ਫੁੱਲ ਤਸੱਲੀ ਆ ਬਾਈ। ਜਿਵੇਂ ਆਪਾਂ ਅੱਗੇ ਕਹਿੰਦੇ ਵੀ ਟਰੈਕਟਰ ਫਰੀ ਦੇ ਦਾਂਗੇ ਆਪਾਂ। ਠੀਕ ਹੈ ਜੀ। ਤੇ ਬਾਕੀ ਇੰਜਣ ਗੇਅਰ ਦਾ ਪੂਰਾ ਕਾਇਮ ਹੈ ਬਾਈ ਟਰੈਕਟਰ। ਠੀਕ ਹੈ ਜੀ। ਲੋ ਜੀ, ਬੰਪਰ ਲੱਗਿਆ ਹੋਇਆ ਟਰੈਕਟਰ ਨੂੰ। ਲੋ ਜੀ, ਕਰੋ ਕੰਡੀਸ਼ਨ ਚੈੱਕ। ਬਾਕੀ ਆਪਾਂ ਤੁਹਾਨੂੰ ਸਟਾਰਟ ਸਟੂਟ ਕਰਕੇ ਆਪਣੇ ਵੀਰੇ ਮਾੜੀ ਸਲਫ ਦਾ ਮਾਰ ਟਰੈਕਟਰ ਨੂੰ। ਕਹਿੰਦਾ ਮੁੰਡਾ ਲੰਬਾ ਬਹੁਤ ਆ ਬਾਈ ਸਾਡਾ। ਲੋ ਜੀ ਬਾਈ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਕਿਆ ਕਹਿੰਦੀ ਹੈ। ਪੂਰੀ ਸਾਇਲੈਂਟ ਟਰੈਕਟਰ ਹੈ ਜਮਾਂ ਹੀ। ਔਰ ਵੀਰੇ ਐਲ ਪ੍ਰੈਸ਼ਰ ਕਿੱਥੇ ਮੀਟਰ ਇਹਦਾ?
ਇੱਧਰ।
ਪਰਲੇ ਪਾਸੇ ਆ। ਤੁਹਾਨੂੰ ਐਲ ਪ੍ਰੈਸ਼ਰ ਚੈੱਕ ਕਰਾਉਣਾ ਬਾਈ ਇਹਦਾ। ਆ ਚੈੱਕ ਕਰੋ ਜੀ, ਐਲ ਪ੍ਰੈਸ਼ਰ ਫੁੱਲ ਆ ਬਾਈ ਐਨ। ਬਾਕੀ ਰਿੰਮਾਂ ਦਾ ਚੈੱਕ ਕਰੋ ਬਾਈ, ਰਿੰਮਾਂ ਦਾ ਰੰਗ ਦੇਖੋ ਟਰੈਕਟਰ ਦਾ, ਮਗਰਾੜ ਕਰੋ ਚੈੱਕ। ਠੀਕ ਹੈ ਜੀ, ਪੂਰੇ ਸਾਫ਼ ਮਗਰਾੜ ਆ ਟਰੈਕਟਰ ਦੇ, ਦੇਖੋ ਜੀ।
ਅੰਦਰੋਂ ਦੇਖ ਲਓ ਬਾਈ, ਕੁਛ ਨਹੀਂ ਲੱਗਿਆ, ਬਸ ਸੀਸੇ ਵਰਗੇ ਮਰਾੜ ਪਏ ਆ ਟਰੈਕਟਰ ਦੇ। ਹੁੱਕ ਚੱਲਵੀਂ ਲੱਗੀ ਹੋਈ ਆ ਬਾਈ, ਡੰਡਾ ਫੱਟੀ ਨਾਲ ਹੈ। ਪੀ ਵੀ ਬਾਰਾਂ ਸਾਡੇ ਰੋਪੜ ਦਾ ਨੰਬਰ ਆ ਜੀ, ਠੀਕ ਹੈ। ਹੌਲੇ ਕਰਦੇ ਵੀਰੇ ਬੰਦ। ਬਾਈ ਮੈਨੂੰ ਕਈ ਸਾਰੇ ਵੀਰਾਂ ਦੇ ਫੋਨ ਆਏ ਵੇ ਤੇ ਜੀ ਦੋ ਸੌ ਪਝੱਤਰ ਵਾਸਤੇ, ਤਾਂ ਜਿਹਨੇ ਵੀ ਲੈਣਾ ਹੋਇਆ ਟਰੈਕਟਰ ਵਧੀਆ ਬਾਈ। ਬਾਕੀ ਆਪਣੀ ਤਸੱਲੀ ਬਾਈ ਆ ਕੇ ਆਪਣੀ ਜ਼ਰੂਰ ਕਰਿਓ, ਠੀਕ ਹੈ ਜੀ, ਚਲਾ ਕੇ ਦੇਖ ਲਿਓ। ਤੇ ਇਹ ਗੱਲ ਦੀ ਗਾਰੰਟੀ ਹੈ ਵੀ ਟਰੈਕਟਰ ਓਰੀਜਨਲ ਆ ਸਾਰਾ ਹੀ, A to Z genuine ਆ, ਜਿਵੇਂ ਦਾ ਕੰਪਨੀ ਵੱਲੋਂ ਆਇਆ ਹੋਇਆ ਟਰੈਕਟਰ, ਟੱਚਿੰਗ ਟੂਚਿੰਗ ਦੀ ਫੁੱਲ ਗਾਰੰਟੀ ਆ, ਠੀਕ ਹੈ ਜੀ। ਤੇ ਹੁਣ ਗੱਲ ਕਰੀਏ ਮੁੱਲ ਦੀ, ਤਾਂ ਬਾਈ ਮੁੱਲ ਕਰਦੇ ਆਪਾਂ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਠੀਕ ਹੈ ਜੀ, ਇੱਕ ਸੱਠ ਮੁੱਲ ਹੈ। ਬਾਕੀ ਜਿਹਨੇ ਵੀ ਲੈਣਾ ਹੋਇਆ ਟਰੈਕਟਰ ਆ ਕੇ ਦੇਖ ਲਿਓ, ਪਾਸ ਕਰ ਲਿਓ। ਬਾਕੀ ਦਾ ਜੋ ਰੇਟ ਆ ਮਾਨਤਾਨ ਮੌਕੇ ਤੇ ਕਰ ਦਾਂਗੇ ਜੀ, ਠੀਕ ਹੈ। ਜਿਵੇਂ ਕਿ ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਬਾਈ ਆਪਣਾ ਸੌਦਾ ਜਿਹੜਾ ਉਹ ਆ ਕੇ ਹੋਣਾ ਟਰੈਕਟਰ ਦਾ, ਦੇਖ ਕੇ ਚਲਾ ਕੇ, ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਬਾਈ ਟਰੈਕਟਰ ਹੋਰ ਵੀ ਖੜੇ ਨੇ ਸੈਕਿੰਡ ਹੈਂਡ, ਇੱਕ ਸਾਡੇ ਵੀਰਾਂ ਕੋਲ ਖੜਾ, ਜੌਂਡੀਅਰ ਵਾਲੇ ਵੀਰਾਂ ਕੋਲ। ਕਰੋ ਜੀ ਚੈੱਕ, ਪਤੰਦਰਾਂ ਨੇ ਬਾਲਟੀਆਂ ਬੂਲਟੀਆਂ ਉੱਪਰ ਰੱਖੀਆਂ ਵੀ ਸਾਰਾ ਕੁਝ। ਤੇ ਇਹ ਬਾਈ ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਦਸ ਹੈ, ਪਤਾ ਨਹੀਂ ਗਿਆਰਾਂ ਹੈ। ਅਰਜਨ ਹੈ ਪੰਜ ਸੌ ਪਚਵੰਜਾ, ਇਹਨਾਂ ਨੇ ਵਿੱਚ ਕੱਟਿਆ ਹੋਇਆ ਜੀ ਟਰੈਕਟਰ, ਠੀਕ ਹੈ ਜੀ। ਕਰੋ ਕੰਡੀਸ਼ਨ ਚੈੱਕ। ਪੀ ਵੀ ਪੈਂਹਠ ਨੰਬਰ ਹੈ ਮੋਹਾਲੀ ਦਾ, ਸਾਫ ਸੁਥਰਾ ਟਰੈਕਟਰ ਆ ਸਾਰਾ ਹੀ। ਤੇ ਜੇ ਕਿਸੇ ਨੇ ਅਰਜਨ ਪੰਜ ਸੌ ਪਚਵੰਜਾ ਲੈਣਾ ਬਾਈ ਸਾਈਡ ਗੇਅਰ 'ਚ, ਠੀਕ ਹੈ ਜੀ, ਤਾਂ ਰੋਪੜ ਜੌਂਡੀਅਰ ਏਜੰਸੀ ਵਿੱਚ ਖੜਾ ਟਰੈਕਟਰ, ਉੱਥੇ ਆ ਕੇ ਦੇਖ ਸਕਦਾ ਜੀ, ਠੀਕ ਹੈ ਜੀ। ਮੁੱਲ ਦੀ ਗੱਲ ਕਰੀਏ ਤਾਂ ਇਹਦਾ ਮੁੱਲ ਬਾਈ ਤਿੰਨ ਲੱਖ ਦਸ ਹਜ਼ਾਰ ਰੁਪਈਆ। ਇਹਦੇ 'ਚ ਵੀ ਆਪਾਂ ਮੌਕੇ 'ਤੇ ਪੂਰਾ ਮਾਣ ਤਾਣ ਕਰਾ ਦਾਂਗੇ ਜਿਹਨੇ ਵੀ ਟਰੈਕਟਰ ਲੈਣਾ ਹੋਇਆ, ਠੀਕ ਹੈ ਜੀ। ਇੰਜਣ ਗੇਅਰ ਦਾ ਟਰੈਕਟਰ ਬਾਈ ਵਧੀਆ ਹੈ, ਚਲਾਈ ਚਲੂਈ ਸਾਫ਼ ਹੈ ਟਰੈਕਟਰ ਦੀ, ਠੀਕ ਹੈ ਜੀ, ਆਵਾਜ਼ ਬੂਝ ਨਹੀਂ ਹੈਗੀ ਪਿਛਲੇ ਹਿੱਸੇ 'ਚੋਂ। ਤੇ ਪੀ ਵੀ ਪੈਂਹਠ ਕੇ ਸਤਾਰਾਂ ਸਤਵੰਜਾ ਨੰਬਰ ਆ ਬਾਈ, ਠੀਕ ਹੈ ਜੀ। ਬਾਕੀ ਕੋਈ ਵੀ ਹੋਰ ਜਾਣਕਾਰੀ ਲੈਣੀ ਹੋਈ ਕਿਸੇ ਨੇ ਕਿਸੇ ਵੀ ਟਰੈਕਟਰ ਬਾਰੇ, ਇਹਦੇ ਬਾਰੇ, ਤਾਂ ਬਾਈ ਆਪਣੇ ਨਾਲ WhatsApp 'ਤੇ ਕਾਲ ਕਰ ਸਕਦਾ, ਉੱਥੋਂ ਜਾਣਕਾਰੀ ਲੈ ਲਿਓ, ਆਪਾਂ ਇਹਦੀ ਪੂਰੀ ਜਾਣਕਾਰੀ ਦੇ ਦਾਂਗੇ ਟਰੈਕਟਰ ਦੀ, ਠੀਕ ਹੈ ਜੀ। ਤੇ ਬਾਕੀ ਬਾਈ ਹੁਣ ਥੋੜ੍ਹਾ ਜਿਵੇਂ ਤੁਹਾਨੂੰ ਪਤਾ ਹੈ ਥੋੜ੍ਹਾ ਜਿਹਾ ਟਰੈਕਟਰ ਦਾ ਮੰਦਾ ਵੀ ਹੈ, ਕਿਉਂਕਿ ਆਫ ਸੀਜ਼ਨ ਹੈ, ਇੱਕ ਕੁਛ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਕਈ ਵੀਰ ਇਹਨਾਂ ਦਿਨਾਂ 'ਚ ਟਰੈਕਟਰ ਲੈਂਦੇ ਵੀ ਨਹੀਂ ਹੈਗੇ, ਠੀਕ ਹੈ ਜੀ। ਤੇ ਤੇ ਲੋ ਬਾਈ ਅੱਗੇ ਸਾਡੀ ਮੰਡੀ ਸਾਰੀ ਖਾਲੀ ਪਈ ਹੁੰਦੀ ਅੱਜ ਦੇਖੋ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ, ਸਾਡੇ ਵੀਰ ਅੰਦਰ ਲੱਗੇ ਆ ਟਰੈਕਟਰ ਲਾਉਣ। ਅੱਜ ਥੋੜ੍ਹਾ ਲੇਟ ਹੋ ਗਿਆ ਸੀ, ਨਹੀਂ ਅੱਗੇ ਅਸੀਂ ਆਹ ਟਾਈਮ ਨੂੰ ਚਲੇ ਜਾਂਦੇ ਹਾਂ ਬਾਈ। ਤੇ ਬਾਕੀ ਬਾਈ ਇੰਡੋ ਫਾਰਮ ਵੀ ਆਪਣੇ ਇੱਕ ਦੋ ਦੇਣੇ ਆਪਾਂ ਨੇ ਇੱਕ ਦੋ ਦਿਨ ਦੇ ਵਿੱਚ ਵਿੱਚ। ਤੇ ਇਹ ਤੋਂ ਇਲਾਵਾ ਆਪਣੇ ਕੋਲ ਜੌਂਡੀਅਰ ਖੜਾ ਜੀ ਬਵੰਜਾ ਦਸ, ਕਈ ਵੀਰਾਂ ਨੇ ਕਹਿਣਾ ਬਾਈ। ਤੇ ਇਹ ਆਪਣਾ ਇੱਕੀ ਮਾਡਲ ਹੈ ਜੀ ਟਰੈਕਟਰ, ਤੇ ਸਿਰਫ ਚਾਰ ਸੌ ਘੰਟਾ ਚੱਲਿਆ ਹੋਇਆ, ਪੀ ਬੀ ਸਤਾਈ ਖਰੜ ਦਾ ਨੰਬਰ ਹੈ, ਫਸਟ ਓਨਰ ਹੈ ਟਰੈਕਟਰ। ਕਿਸੇ ਨੇ ਲੈਣਾ ਹੋਇਆ ਜੌਂਡੀਅਰ ਤਾਂ ਬਾਈ ਨਵਾਂ ਸਮਝ ਕੇ ਲੈ ਜਿਓ, ਫੁੱਲ ਗਾਰੰਟੀ ਹੈ ਟਰੈਕਟਰ ਦੀ। ਤੇ ਟਰੈਕਟਰ ਸਾਰਾ ਜੈਨੂਅਨ ਆ ਬਾਈ ਏ ਟੂ ਜ਼ੈਡ, ਠੀਕ ਹੈ ਜੀ। ਇੱਕੀ ਮਾਡਲ ਹੈ ਜੀ। ਲੋ ਜੀ, ਟਾਇਰ ਚੈੱਕ ਕਰੋ ਟਰੈਕਟਰ ਦੇ, ਆ ਦੇਖੋ ਮਾਰ ਕੇ ਟਾਇਰਾਂ ਤੇ ਜੇਕੇ ਦੇ ਜੇ ਗੁੱਡੀ ਦੇ ਉਤਰੇ ਨਹੀਂ ਹੈਗੇ ਬਾਈ। ਸਿਰਫ ਚਾਰ ਸੌ ਕੁਛ ਕੁ ਘੰਟੇ ਟਰੈਕਟਰ ਚੱਲਿਆ ਵਾ, ਜਮਾਂ ਨਵਾਂ ਟਰੈਕਟਰ ਹੈ। ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਲੈਣਾ ਬਾਈ ਤਾਂ ਉਹ ਵੀ ਜ਼ਰੂਰ ਆਪਣੇ ਨਾਲ ਕੰਟੈਕਟ ਕਰਿਓ ਕਰਿਆ ਕਰੋ, ਠੀਕ ਹੈ ਜੀ। ਟਰੈਕਟਰ ਵਧੀਆ ਬਾਈ, ਰੇਟ ਵੀ ਜਾਇਜ਼ ਹੈ। ਬਾਕੀ ਆਪਣਾ ਨੰਬਰ ਬਾਈ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ, ਕਿਸੇ ਨੇ ਵੀ ਕਿਸੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਆ ਤਾਂ ਆਪਣੇ ਨਾਲ ਕਾਲ ਕਰ ਸਕਦਾ ਏ। ਕਈ ਵੀਰਾਂ ਦਾ ਬਾਈ ਫੋਨ ਚੱਕ ਨਹੀਂ ਹੁੰਦਾ ਤਾਂ ਅੱਗੇ ਵੀ ਵੀਡੀਓ 'ਚ ਕਹਿੰਦੇ ਬਾਈ ਵੀ WhatsApp 'ਤੇ ਮੈਸੇਜ ਕਰ ਦਿਆ ਕਰੋ, ਉੱਥੇ ਤੁਹਾਨੂੰ ਰਿਪਲਾਈ ਮਿਲਿਆ ਕਰੂਗਾ ਬਾਈ। ਕਈ ਵਾਰ ਫੋਨ ਨਹੀਂ ਚੱਕ ਹੁੰਦਾ ਤਾਂ, ਠੀਕ ਹੈ ਜੀ। ਕਈ ਵੀਰ ਗੁੱਸਾ ਕਰਦੇ ਆ ਬਾਈ ਫੋਨ ਨਹੀਂ ਚੱਕਦੇ ਬਾਈ, ਕਈ ਵਾਰ ਉਰੇ ਕੰਮ 'ਤੇ ਬਿਜੀ ਹੁੰਦੇ ਆ, ਫੋਨ ਨਹੀਂ ਚੱਕ ਹੁੰਦਾ, ਤਾਂ ਕਰਕੇ ਮੇਰਾ ਵੀਰ ਮਾਈਂਡ ਨਾ ਕਰਿਆ ਕਰੋ, ਫੋਨ WhatsApp 'ਤੇ ਮੈਸੇਜ ਕਰਦਿਆ ਕਰਿਆ ਕਰੋ, ਉਹ 'ਤੇ ਆਪਣਾ ਜੋ ਵੀ ਹੈਗੀ ਜਾਣਕਾਰੀ ਲੈ ਲਿਆ ਕਰੋ, ਠੀਕ ਹੈ ਜੀ। ਅਤੇ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਆ ਕਰੋ ਅਤੇ ਆਪਣੇ YouTube channel Jaggumahal ਨੂੰ ਕਰਿਆ ਕਰੋ ਸਬਸਕ੍ਰਾਈਬ। ਅਤੇ ਕਿਸੇ ਵੀ ਮੇਰੇ ਵੀਰ ਨੇ ਬਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਤਾਂ ਵੀ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ, ਠੀਕ ਹੈ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਅਤੇ ਜੋ ਵੀ ਹੈਗੀ ਟਰੈਕਟਰ ਦੀ ਸਾਰੀ ਸਾਰੀ ਡਿਟੇਲ ਉਹ ਪਾ ਦਿਆ ਕਰੋ ਬਾਈ। ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੋਗ 'ਚ। ਸਾਰੇ ਵੀਰਾਂ ਦਾ ਧੰਨਵਾਦ।